ਤਗੜੇ ਹੀ ਪਲੇਅਰ ਆਉਣੇ ਆ। ਦਬੁਰਜੀ ਵਾਲਾ ਖੇਡਣਾ, ਅੰਬਾ ਜੇ ਨਾ ਗਿਆ ਹੋਇਆ ਕਿਉਂਕਿ ਕੈਨੇਡਾ ਜਾਣਾ ਉਹਨੇ ਅੱਜ ਸ਼ਾਇਦ ਖਣੀ ਕੱਲ ਫਲੈਟ ਜਾਣੀ ਆ, ਤਾਂ ਕਰਕੇ। ਸਾਰੇ ਵੀਰ ਭਰਾ ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ ਮਿੱਤਰੋ, ਅੱਜ ਕਿਹੜਾ ਟੂਰਨਾਮੈਂਟ ਟੌਪ ਦਾ ਹੋਣਾ, ਉਹਦੇ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ, ਉਹਦੇ ਬਾਰੇ ਤੁਹਾਨੂੰ ਦੱਸਾਂਗੇ, ਤਾਂ ਕਰਕੇ ਵੀਡੀਓ ਨੂੰ ਪੂਰੀ ਦੇਖਿਓ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ, ਜ਼ਰੂਰ ਕਰਿਆ ਕਰੋ ਮਿੱਤਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਟੂਰਨਾਮੈਂਟਾਂ ਤੇ ਆਉਣੇ ਆ। ਪਹਿਲਾ ਟੂਰਨਾਮੈਂਟ ਅੱਜ ਦੇ ਦਿਨ ਦਾ ਡਗਰੂ ਦੇ ਵਿੱਚ ਚਾਰ ਜੂਨ ਦੇ ਦਿਨ। ਅੱਜ ਛੋਟੇ ਮੈਚ ਦੀ ਗੱਲ ਕਰੀਏ ਨਾ, ਇਹ ਟੂਰਨਾਮੈਂਟ ਮਿੱਤਰੋ ਅੱਜ ਛੋਟਾ ਭਾਰ ਵਰਗ ਦਾ ਕਰਵਾਇਆ ਜਾ ਰਿਹਾ। ਸੱਤਰ ਕਿਲੋ ਦੇ ਮੈਚ ਆ, ਇੱਕ ਖਿਡਾਰੀ ਬਾਹਰੋਂ ਆ। ਇਕਾਨਵੇਂ ਸੌ ਪਹਿਲਾ ਇਨਾਮ ਆ ਮਿੱਤਰੋ, ਦੂਜਾ ਇਨਾਮ ਇਕਹੱਤਰ ਸੌ ਆ ਤੇ ਬੈਸਟਾਂ ਨੂੰ ਕੱਪ ਆ। ਬਾਕੀ ਕੰਟੈਕਟ ਨੰਬਰ ਤਾਂ ਹੈ ਨਹੀਂਗਾ, ਪਰ ਵਧੀਆ ਟੂਰਨਾਮੈਂਟ ਮਿੱਤਰੋ ਜੋ ਹੈ ਪੁੱਛ ਕੇ ਜਾਇਓ। ਛੋਟੇ ਭਾਰ ਵਰਗ ਵਾਲੇ ਭਰਾ ਮੇਰੇ, ਜੇ ਕਿਸ ਨੇ ਖੇਡਣਾ ਤਾਂ ਉਹ ਜ਼ਰੂਰ ਕੰਟੈਕਟ ਕਰਕੇ ਜਾਇਓ ਅੱਜ ਬਈ ਜੋ ਹੈ ਇੱਥੇ ਕਿਹੜੇ ਕਿਹੜੇ ਆ ਰਹੇ ਆ। ਤੇ ਮਿੱਤਰੋ ਕੈਨੇਡਾ 'ਚ ਤਾਂ ਧੱਕ ਪੈਣ ਵਾਲੀ ਆ, ਇੱਕ ਦੋ ਦਿਨ ਰਹਿ ਗਿਆ, ਟੀਮਾਂ ਵਾਲੀ ਚਾਹੀਦੀ ਆ ਨਾ ਬਈ ਸਾਰੀਆਂ ਟੀਮਾਂ ਕਲੀਅਰ ਕਰੋ। ਉਹ ਤੁਸੀਂ ਦੱਸ ਸਕਦੇ ਆ ਕਮੈਂਟ ਬਾਕਸ 'ਚ ਵੀ ਇੱਕ ਵਧੀਆ ਜੀ ਵੀਡੀਓ ਬਣਾ ਦਿਓ। ਤੇ ਵਾਲਾ ਰੁਪਿੰਦਰ ਵੀ ਮਿੱਤਰੋ ਜਹਾਜ਼ ਉੱਡ ਗਿਆ ਤੇ ਨਹੀਂ ਮਿੱਤਰੋ ਪਹਿਲਾ ਟੂਰਨਾਮੈਂਟ ਖੇਡਣਾ ਤਾਂ ਕਰਕੇ। ਬਾਕੀ ਅੱਗੇ ਦੱਸਦੇ ਆ ਤੁਹਾਨੂੰ ਅੱਜ ਮੁੰਡਾ ਪਿੰਡ ਵਿੱਚ ਵੀ ਜੋ ਹੈ ਵੱਡਾ ਸ਼ੋਅ ਮੈਚ ਅੱਜ ਦੇ ਦਿਨ ਦਾ, ਸੁਪਰ ਮੇਲਾ ਮੈਂ ਕਹਾਂ ਨਾ ਬਈ ਮੇਨ ਟੂਰਨਾਮੈਂਟ ਹੀ ਇਹ ਆ ਮਿੱਤਰੋ। ਤਰਨ ਤਾਰਨ ਇਲਾਕੇ 'ਚ ਅੱਜ ਜੋ ਹੈ ਵੱਡਾ ਸ਼ੋਅ ਮੈਚ ਕਰਵਾਇਆ ਜਾ ਰਿਹਾ। ਇੱਥੇ ਪਤਾ ਨਹੀਂ ਟੀਮਾਂ ਨਹੀਂ ਮੈਨੂੰ ਕਲੀਅਰ ਹੋਊਗਾ ਵੀ ਕਿਹੜੀਆਂ, ਪਰ ਤਗੜੇ ਹੀ ਪਲੇਅਰ ਆਉਣੇ ਆ। ਦਬੁਰਜੀ ਵਾਲਾ ਖੇਡਣਾ, ਅੰਬਾ ਜੇ ਨਾ ਗਿਆ ਹੋਇਆ ਕਿਉਂਕਿ ਕੈਨੇਡਾ ਜਾਣਾ ਉਹਨੇ ਅੱਜ ਸ਼ਾਇਦ ਖਣੀ ਕੱਲ ਫਲੈਟ ਜਾਣੀ ਆ, ਤਾਂ ਕਰਕੇ ਉਹ ਰਿਸਕ ਵਗੈਰਾ ਨਹੀਂ ਲਊਗਾ, ਸ਼ਾਇਦ ਹੀ ਖੇਡੇ ਉਹ ਅੱਜ, ਪਰ ਉਹਨੇ ਵੀ ਖੇਡਣਾ ਮਿੱਤਰੋ, ਗੱਲ ਹੋਈ ਆ ਜਿੱਦਾਂ ਆਪਣੀ। ਸੋ ਵਧੀਆ ਪਲੇਅਰ ਆ ਰਹੇ ਆ। ਪੰਜਾਬ ਲਾਈਵ ਵਨ ਤੇ ਲਾਈਵ ਚੱਲਣਾ ਮੁੰਡਾ ਪਿੰਡ 'ਚ ਅੱਜ ਵੱਡਾ ਸ਼ੋਅ ਮੈਚ, ਤੁਸੀਂ ਲਾਈਵ ਵੀ ਦੇਖ ਸਕਦੇ ਹੋ। ਸਿਰੇ ਦਾ ਮੈਚ ਹੋਣਾ ਇੱਥੇ ਮਿੱਤਰੋ। ਸ਼ੀਲੂ ਵੀ ਉੱਡ ਰਿਹਾ, ਅੰਬੇ ਨੇ ਵੀ ਜਹਾਜ਼ ਜਾਣਾ, ਦਬੁਰਜੀ ਵਾਲਾ ਵੀ ਖੇਡੂਗਾ, ਜੱਗੂ ਨੇ ਵੀ ਖੇਡਣਾ। ਪਹਿਲਾ ਟੂਰਨਾਮੈਂਟ ਤਾਂ ਬੇਸ਼ੱਕ ਨਾ ਖੇਡ ਪਾਵੇ ਜੱਗੂ, ਪਰ ਮਿੱਤਰੋ ਸ਼ੀਲੂ ਹੁਣੀ ਜੋ ਆ ਪੱਕਾ ਹੀ ਖੇਡਣਗੇ ਪਹਿਲਾ ਕੱਪ, ਤੇ ਇੰਦਰਜੀਤ ਹੁਣੀ ਬਾਕੀ ਪਲੇਅਰ ਉੱਥੇ ਪਹੁੰਚੇ ਹੀ ਹੋਏ ਆ। ਇਹ ਸਿਰੇ ਦੇ ਮੇਲੇ ਮਿੱਤਰੋ ਅੱਜ ਹੋਣੇ ਸੀਗੇ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਬਾਕੀ ਜੋ ਹੈ ਆਹ ਟੂਰਨਾਮੈਂਟ ਪਿੱਛੇ ਹੋਇਆ ਚੌੜੇ 'ਚ ਸਿਰਾ ਕਰਤਾ ਜਰਤਾ ਅੰਬੇ ਨੇ, ਦੱਸਤਾ ਸ਼ੀਲੂ ਨੂੰ ਬਈ ਜੇ ਤੂੰ ਪੀਕ ਤੇ ਆ ਇੱਧਰ ਅਸੀਂ ਵੀ ਘੱਟ ਨਹੀਂ। ਅੰਬਾ ਟੌਪ ਦੀ ਗੇਮ ਦਿਖਾ ਕੇ ਗਿਆ ਤੇ ਬੈਸਟ ਵੀ ਬਣਿਆ ਮਿੱਤਰੋ, ਕਮਾਲ ਦੀ ਗੇਮ ਅੰਬੇ ਨੇ ਅੰਬੇ ਨੇ ਜੋ ਹੈ ਉੱਥੇ ਦਿਖਾਈ ਆ। ਸੋ ਨਵੀਂ ਵੀਡੀਓ ਵਿੱਚ ਮਿਲਦਾ, ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਬਣਦਾ। ਧੰਨਵਾਦ।